ਹਰੀ ਸਿੰਘ ਨਲੂਆ ਸਿੱਖ ਖਾਲਸਾ ਫੌਜ ਦਾ ਉਹ ਮੁਖੀ ਸੀ ਜੋ ਬੜਾ ਹੀ ਸੂਰਵੀਰ ਅਤੇ ਦਲੇਰ ਸੀ। ਸਿੱਖ ਖਾਲਸਾ ਫੌਜ ਖਾਲਸਾ ਫੌਜ ਦੀ ਇੱਕ ਫੌਜ ਸੀ। ਹਰੀ ਸਿੰਘ ਨਲੂਆ ਨੇ ਆਪਣੀ ਜ਼ਿੰਦਗੀ 'ਚ ਕਿੰਨੀਆਂ ਹੀ ਲੜਾਈਆਂ ਲੜੀਆਂ ਤੇ ਕਿੰਨੀਆਂ ਹੀ ਲੜਾਈਆਂ ਨੂੰ ਫਤਿਹ ਵੀ ਕੀਤਾ। ਹਰੀ ਸਿੰਘ ਨਲੂਆ ਨੇ ਕਿੰਨੀਆਂ ਹੀ ਜੰਗਾਂ ਲੜੀਆਂ ਤੇ ਉਹਨਾਂ ਜੰਗਾਂ ਨੂੰ ਲੜਨ ਤੋਂ ਬਾਅਦ ਜਦੋਂ ਫਤਿਹ ਕੀਤਾ ਤਾਂ ਫਤਿਹ ਕਰਨ ਤੋਂ ਬਾਅਦ ਆਪਣੇ ਅਧੀਨ ਕਈ ਖੇਤਰ ਕੀਤੇ, ਜਿਨ੍ਹਾਂ 'ਚ ਕਸ਼ਮੀਰ, ਸਿਆਲਕੋਟ, ਮੁਲਤਾਨ, ਅਟਕ ਹੋਰ ਕਿੰਨੇ ਖੇਤਰ ਸੀ। ਤੇ ਹਰੀ ਸਿੰਘ ਨਲੂਆ ਕਸ਼ਮੀਰ, ਪਿਸ਼ਾਵਰ ਤੇ ਹਜ਼ਾਰਾ ਦੇ ਗਵਰਨਰ ਵੀ ਰਹਿ ਚੁੱਕੇ ਸੀ। ਤੇ ਉਹ ਵੀ ਕੋਈ ਸ਼ਾਇਦ ਹੀ ਹੋਊਗਾ ਜਿਹਨੇ ਹਰੀ ਸਿੰਘ ਨਲੂਆ ਤੇ ਸ਼ੇਰ ਵਾਲਾ ਕਿੱਸਾ ਨਹੀਂ ਸੁਣਿਆ। ਹਰੀ ਸਿੰਘ ਨਲੂਆ ਨੇ ਸ਼ੇਰ ਦਾ ਜਬਾੜਾ ਪਾੜਤਾ ਸੀ, ਉਹ ਕੀ ਕਿੱਸਾ ਸੀ, ਇਸ ਵੀਡੀਓ 'ਚ ਅੱਗੇ ਗੱਲ ਕਰਾਂਗੇ। ਤੇ ਹਰੀ ਸਿੰਘ ਨਲੂਆ ਦਾ ਜੀਵਨ ਕੀ ਸੀ, ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਸ਼ਾਮਿਲ ਕਿਵੇਂ ਹੋਏ, ਅੱਗੇ ਵੀਡੀਓ ਡਿਟੇਲ 'ਚ ਗੱਲ ਕਰਾਂਗੇ। ਤਾਂ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਣੀ ਹਿਸਟਰੀ ਨਾਲ ਜੁੜੀ ਹੋਈ ਵੀਡੀਓ ਹੈ, ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਕਿ ਇਹ ਜਾਣਕਾਰੀ, ਇਹ ਇਨਫੋਰਮੇਸ਼ਨ ਅੱਗੇ ਵੀ ਆਪਾਂ ਪਹੁੰਚਾ ਸਕੀਏ। ਤਾਂ ਚਲੋ ਜੀ, ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਜਿਸ ਯੋਧੇ ਦੀ ਇਸ ਵੀਡੀਓ 'ਚ ਗੱਲ ਕਰਨ ਲੱਗੇ ਹਾਂ, Sardar Hari Singh Nalwa, ਉਹਨਾਂ ਬਾਰੇ ਗੱਲ ਕਰਦੇ ਇੱਕ ਜੋਸ਼ ਜਿਹਾ ਜ਼ਰੂਰ ਆਉਂਦਾ, ਇੱਕ ਜੋਸ਼ ਜਾਗਦਾ। ਤਾਂ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਸਿੱਖ ਇਤਿਹਾਸ ਦੇ ਸਿਖਰਾਂ ਨੂੰ ਜੇ ਕੋਈ ਯੋਧਾ ਲੈ ਕੇ ਗਿਆ ਤਾਂ ਉਹਦਾ ਹਰੀ ਸਿੰਘ ਨਲੂਆ ਦਾ ਉਸ 'ਚ ਇੱਕ ਅਹਿਮ ਰੋਲ ਹੈ, ਇੱਕ ਅਹਿਮੀਅਤ ਹੈ। ਹਰੀ ਸਿੰਘ ਨਲੂਆ ਦਾ ਜਨਮ ਸਤਾਰਾਂ ਸੌ ਇਕਾਨਵੇਂ 'ਚ ਹੋਇਆ ਸੀ ਗੁਜਰਾਂਵਾਲਾ 'ਚ, ਜੋ ਅੱਜ ਦੇ ਟਾਈਮ 'ਚ ਪਾਕਿਸਤਾਨ ਵਿੱਚ ਹੈ। ਹਰੀ ਸਿੰਘ ਨਲੂਆ ਦੇ ਮਾਤਾ ਜੀ ਉਹਨਾਂ ਨੂੰ ਛੋਟੇ ਹੁੰਦੇ ਤੋਂ ਹੀ ਉਹਨਾਂ ਦੇ ਨਾਨਕੇ ਲੈ ਗਏ ਸੀ ਤੇ ਉੱਥੇ ਉਹਨਾਂ ਨੇ ਰਹਿਣਾ ਸ਼ੁਰੂ ਕੀਤਾ ਸੀ। ਹਰੀ ਸਿੰਘ ਨਲੂਆ ਦਾ ਬਚਪਨ ਕੁਛ ਐਵੇਂ ਦਾ ਸੀ ਕਿ ਉਹ ਪੜ੍ਹਨ 'ਚ ਬੜੇ ਹੁਸ਼ਿਆਰ ਸੀ। ਜਦੋਂ ਇੱਕ ਚੀਜ਼ ਬਾਰੇ ਸੁਣ ਲੈਂਦੇ ਸੀ ਤਾਂ ਉਹ ਚੀਜ਼ ਨੂੰ ਭੁੱਲਣਾ ਉਹਨਾਂ ਦੀ ਡਿਕਸ਼ਨਰੀ 'ਚ ਹੈ ਨਹੀਂ ਸੀ, ਉਹ ਚੀਜ਼ ਨੂੰ ਛੇਤੀ ਛੇਤੀ ਭੁੱਲਦੇ ਨਹੀਂ ਸੀ। ਤਾਂ ਉਹਨਾਂ ਨੇ ਛੋਟੇ ਹੁੰਦਿਆਂ ਤੋਂ ਹੀ ਘੋੜਸਵਾਰੀ ਦੀ ਵਿੱਦਿਆ, ਸ਼ਸਤਰ ਵਿੱਦਿਆ ਲੈਣੀ ਸ਼ੁਰੂ ਕੀਤੀ ਤੇ ਅੱਗੇ ਚੱਲ ਕੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਸ਼ਾਮਲ ਹੋਣ ਦਾ ਵੀ ਇੱਕ ਅਹਿਮ ਕਾਰਨ ਸੀ, ਕਿਉਂਕਿ ਪੰਦਰਾਂ ਸਾਲ ਦੀ ਉਮਰ ਤੋਂ ਹੀ ਹਰੀ ਸਿੰਘ ਨੇ ਸ਼ਸਤਰ ਵਿੱਦਿਆ ਲੈਣੀ ਦੇਖਾ ਦੇਖੀ ਸ਼ੁਰੂ ਕਰਤੀ ਸੀ। ਤਾਂ ਇਸ ਕਰਕੇ ਜਦੋਂ ਉਹਨਾਂ ਦਾ ਆਪਣਾ ਇੰਟਰਸਟ ਇਸ ਚੀਜ਼ 'ਤੇ ਦੇਖਿਆ ਗਿਆ ਤਾਂ ਉਹਨਾਂ ਨੂੰ ਸ਼ਸਤਰ ਵਿੱਦਿਆ ਸਿਖਾਉਣੀ ਸ਼ੁਰੂ ਕੀਤੀ ਗਈ। ਇੱਕ ਵਾਰ ਕੀ ਹੋਇਆ, ਮਹਾਰਾਜਾ ਰਣਜੀਤ ਸਿੰਘ ਜੀ ਉਸ ਟਾਈਮ ਇੱਕ ਮੇਲਾ ਜ਼ਰੂਰ ਕਰਾਉਂਦੇ ਸੀ ਜਦੋਂ ਬਸੰਤ ਪੰਚਮੀ ਹੁੰਦੀ ਸੀ। ਤਾਂ ਬਸੰਤ ਪੰਚਮੀ ਦੇ ਟਾਈਮ 'ਤੇ ਇੱਕ ਮੇਲਾ ਜੋ ਕਰਾਇਆ ਜਾਂਦਾ ਸੀ, ਉਸ 'ਚ ਸ਼ਸਤਰ ਵਿੱਦਿਆ ਦੇ ਜੌਹਰ ਵੀ ਦਿਖਾਏ ਜਾਂਦੇ ਸੀ। ਜੋ ਉਹਨਾਂ 'ਚ ਸ਼ਾਮਲ ਹੋਣਾ ਚਾਹੁੰਦਾ ਸੀ, ਚਾਹੇ ਸ਼ਸਤਰ ਵਿੱਦਿਆ ਦਿਖਾਉਣੀ ਹੋਵੇ, ਚਾਹੇ ਘੋੜਸਵਾਰੀ ਹੋਵੇ, ਚਾਹੇ ਤਲਵਾਰਬਾਜ਼ੀ ਹੋਵੇ, ਉਹ 'ਚ ਹਰੀ ਸਿੰਘ ਨਲੂਆ ਨੇ ਵੀ ਇੱਕ ਵਾਰ ਪਾਰਟੀਸਪੇਟ ਕੀਤਾ। ਇਹ ਜੋ ਮੁਕਾਬਲੇ ਬਸੰਤ ਪੰਚਮੀ ਵਾਲੇ ਦਿਨ ਹੁੰਦੇ ਸੀ, ਉਹ ਸਾਲ 'ਚ ਸਿਰਫ ਇੱਕ ਵਾਰ ਹੁੰਦੇ ਸੀ, ਇਸ ਕਰਕੇ ਇਸ ਚੀਜ਼ ਦੀ ਅਹਿਮੀਅਤ ਬਹੁਤ ਸੀ। ਤਾਂ ਜੋ ਵੀ ਇਹਨਾਂ ਮੇਲਿਆਂ 'ਚ ਆਪਣੀ ਯੋਗਤਾ ਦਿਖਾਉਣਾ ਚਾਹੁੰਦੇ ਸੀ, ਚਾਹੇ ਉਹ ਨਿਸ਼ਾਨੇਬਾਜ਼ੀ ਹੋਵੇ, ਚਾਹੇ ਘੋੜਸਵਾਰੀ ਹੋਵੇ, ਕੁਝ ਵੀ ਹੋਵੇ, ਇਸ ਮੇਲੇ 'ਚ ਭੂਮਿਕਾ ਜ਼ਰੂਰ ਨਿਭਾਉਣਾ ਚਾਹੁੰਦੇ ਸੀ ਵੀ ਅਸੀਂ ਕਿਤੇ ਨਾ ਕਿਤੇ ਮਹਾਰਾਜਾ ਦੀਆਂ ਨਜ਼ਰਾਂ 'ਚ ਜ਼ਰੂਰ ਆਈਏ। ਅਠਾਰਾਂ ਸੌ ਪੰਜ ਈਸਵੀ ਦੀ ਗੱਲ ਹੈ, ਮਹਾਰਾਜਾ ਰਣਜੀਤ ਸਿੰਘ ਜਿਵੇਂ ਮੇਲਾ ਕਰਾਉਂਦੇ ਹੁੰਦੇ ਸੀਗੇ ਹਰ ਬਸੰਤ ਪੰਚਮੀ ਵਾਲੇ ਦਿਨ, ਅਠਾਰਾਂ ਸੌ ਪੰਜ 'ਚ ਜਦੋਂ ਬਸੰਤ ਪੰਚਮੀ ਵਾਲੇ ਦਿਨ ਇਹ ਮੇਲਾ ਕਰਵਾਇਆ ਗਿਆ ਤਾਂ ਕਾਫੀ ਸੂਰਬੀਰਾਂ ਨੇ ਉਸ 'ਚ ਹਿੱਸਾ ਲਿਆ। ਕਿਸੇ ਨੇ ਆਪਣੀ ਨਿਸ਼ਾਨੇਬਾਜ਼ੀ ਦੇ ਜੌਹਰ ਦਿਖਾਏ, ਕਿਸੇ ਨੇ ਘੋੜਸਵਾਰੀ ਦੇ, ਕਿਸੇ ਨੇ ਤਲਵਾਰਬਾਜ਼ੀ ਦੇ। ਇਹੀ ਮੇਲੇ 'ਚ ਹਰੀ ਸਿੰਘ ਨੇ ਵੀ ਹਿੱਸਾ ਲਿਆ। ਹਰੀ ਸਿੰਘ ਨੇ ਵੀ ਆਪਣੇ ਜੌਹਰ ਦਿਖਾਉਣੇ, ਆਪਣੇ ਕਰਤੱਵ ਦਿਖਾਉਣੇ ਸ਼ੁਰੂ ਕੀਤੇ, ਚਾਹੇ ਉਹ ਤਲਵਾਰਬਾਜ਼ੀ ਦੇ ਹੋਣ, ਚਾਹੇ ਉਹ ਘੋੜਸਵਾਰੀ ਦੇ ਹੋਣ, ਚਾਹੇ ਕੋਈ ਵੀ ਸ਼ਸਤਰ ਵਿੱਦਿਆ ਹੋਵੇ। ਹਰੀ ਸਿੰਘ ਦੀ ਇਹ ਸ਼ਸਤਰ ਵਿੱਦਿਆ ਦੇਖ ਕੇ, ਘੋੜਸਵਾਰੀ ਦੇਖ ਕੇ, ਤੀਰ ਅੰਦਾਜ਼ੀ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨੂੰ ਆਪਣੀ ਸਿੱਖ ਫੌਜ 'ਚ ਸ਼ਾਮਿਲ ਕਰ ਲਿਆ। ਹੁਣ ਅੱਗੇ ਚੱਲ ਕੇ ਗੱਲ ਕਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਬਾਰੇ, ਜੋ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ ਵੀ ਹਰੀ ਸਿੰਘ ਨਲੂਆ ਨੇ ਸ਼ੇਰ ਦਾ ਜਬਾੜਾ ਕਿਵੇਂ ਪਾੜਿਆ। ਮਹਾਰਾਜਾ ਰਣਜੀਤ ਸਿੰਘ, ਇੱਕ ਵਾਰ ਅਠਾਰਾਂ ਸੌ ਚਾਰ ਦੀ ਗੱਲ ਹੈ, ਮਹਾਰਾਜਾ ਰਣਜੀਤ ਸਿੰਘ ਆਪਣੇ ਕੁਝ ਸਾਥੀਆਂ ਨਾਲ, ਜਿਨ੍ਹਾਂ 'ਚ ਹਰੀ ਸਿੰਘ ਵੀ ਸੀ, ਉਸ ਟਾਈਮ ਹਰੀ ਸਿੰਘ ਨੂੰ ਨਲੂਆ ਦਾ ਨਾਂ ਕਿਵੇਂ ਮਿਲਿਆ, ਨਲੂਆ ਦੀ ਉਪਾਧੀ ਕਿਵੇਂ ਮਿਲੀ? ਮਹਾਰਾਜਾ ਰਣਜੀਤ ਸਿੰਘ ਆਪਣੇ ਸਿਪਾਹੀਆਂ ਨਾਲ ਸ਼ਿਕਾਰ ਖੇਡਣ ਲਈ ਜੰਗਲ 'ਚ ਗਏ, ਜਿਨ੍ਹਾਂ 'ਚ ਹਰੀ ਸਿੰਘ ਵੀ ਉਹਨਾਂ ਦੇ ਨਾਲ ਹੀ ਸੀ। ਹੁਣ ਜਦੋਂ ਸਿਪਾਹੀਆਂ ਨਾਲ ਮਹਾਰਾਜਾ ਰਣਜੀਤ ਸਿੰਘ ਸ਼ਿਕਾਰ ਖੇਡ ਰਹੇ ਸੀ ਤਾਂ ਕਿਸੇ ਪਾਸੇ ਤੋਂ ਇੱਕ ਸ਼ੇਰ ਉਹਨਾਂ ਦੇ ਸਾਹਮਣੇ ਆਇਆ। ਤਾਂ ਸ਼ੇਰ 'ਤੇ ਹਮਲਾ ਕਰਨ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੂੰ ਹਰੀ ਸਿੰਘ ਨੇ ਰੋਕਿਆ ਵੀ ਤੁਹਾਡੇ ਤੋਂ ਪਹਿਲਾਂ ਇਸ ਸ਼ੇਰ ਨਾਲ ਲੜਨ ਦਾ ਹੱਕ ਮੇਰਾ ਬਣਦਾ, ਇਸ ਸ਼ੇਰ ਦਾ ਟਾਕਰਾ ਕਰਨ ਦਾ ਹੱਕ ਮੇਰਾ ਬਣਦਾ, ਤਾਂ ਪਹਿਲਾਂ ਮੈਂ ਅੱਗੇ ਹੋਵਾਂਗਾ। ਤਾਂ ਮਹਾਰਾਜਾ ਰਣਜੀਤ ਸਿੰਘ ਇਸ ਗੱਲ ਤੋਂ ਬੜੇ ਖੁਸ਼ ਹੋਏ। ਤਾਂ ਇਹ ਗੱਲ ਨੂੰ ਹਰੀ ਸਿੰਘ ਨੇ ਪੁਗਾਇਆ ਵੀ। ਹਰੀ ਸਿੰਘ ਅੱਗੇ ਵਧਿਆ ਤੇ ਹਰੀ ਸਿੰਘ ਨੇ ਲੜਾਈ ਕਰਦੇ ਹੋਏ ਸ਼ੇਰ ਦਾ ਸਾਹਮਣਾ ਕੀਤਾ ਤੇ ਆਪਣੀ ਕਟਾਰ ਕੱਢੀ ਤੇ ਸ਼ੇਰ ਉੱਤੇ ਹਮਲਾ ਕੀਤਾ। ਪਰ ਸ਼ੇਰ ਇੰਨਾ ਵੱਡਾ ਹੋਣ ਦੇ ਬਾਵਜੂਦ ਵੀ ਉਸ 'ਤੇ ਕੋਈ ਅਸਰ ਨਾ ਹੋਇਆ। ਤਾਂ ਹਰੀ ਸਿੰਘ ਨੇ ਆਪਣੇ ਹੱਥਾਂ ਨਾਲ ਸ਼ੇਰ ਦਾ ਜਬਾੜਾ ਫੜਿਆ ਤੇ ਹੌਲੀ ਹੌਲੀ ਉਸ ਸ਼ੇਰ ਦਾ ਜਬਾੜਾ ਹੀ ਪਾੜਤਾ। ਉਸ ਟਾਈਮ 'ਤੇ ਇੰਨਾ ਜ਼ਿਆਦਾ ਜ਼ੋਰ ਹੁੰਦਾ ਸੀ, ਇੰਨੀ ਜ਼ਿਆਦਾ ਸ਼ਸਤਰ ਵਿੱਦਿਆ ਹੁੰਦੀ ਸੀ, ਇੰਨੀ ਜ਼ਿਆਦਾ ਸਿਖਲਾਈ ਲਈ ਹੋਈ ਹੁੰਦੀ ਸੀ, ਤਾਂ ਇਹ ਗੱਲ ਉਹਨਾਂ ਵਾਸਤੇ ਬਹੁਤ ਵੱਡੀ ਤਾਂ ਹੈ ਸੀ ਵੀ ਸ਼ੇਰ ਦਾ ਜਬਾੜਾ ਪਾੜਤਾ, ਪਰ ਜਿਗਰਾ ਇੰਨਾ ਉਸ ਟਾਈਮ ਹੁੰਦਾ ਸੀ ਵੀ ਕਿਉਂਕਿ ਉਸ ਟਾਈਮ ਕਿਸੇ ਤਰ੍ਹਾਂ ਦੀ ਡਿਸਟਰੈਕਸ਼ਨ ਨਹੀਂ ਸੀ ਹੁੰਦੀ। ਅੱਜ ਦੇ ਟਾਈਮ 'ਚ ਜੇ ਆਪਾਂ ਕੁਝ ਸੋਚਣਾ ਸ਼ੁਰੂ ਕਰੀਏ ਤਾਂ ਕਿੰਨੇ ਹੀ ਖਿਆਲ ਆਪਾਂ ਨੂੰ ਡਿਸਟਰੈਕਟ ਕਰਨੇ ਸ਼ੁਰੂ ਕਰ ਦੇਣਗੇ, ਜਿਨ੍ਹਾਂ ਕਰਕੇ ਆਪਣਾ ਧਿਆਨ ਭਟਕਣਾ ਸਟਾਰਟ ਹੋ ਜਾਊਗਾ। ਪਰ ਉਸ ਟਾਈਮ 'ਤੇ ਜੇ ਕਿਸੇ ਚੀਜ਼ 'ਚ ਧਿਆਨ ਲਾਇਆ ਜਾਂਦਾ ਸੀ, ਜੋ ਮੇਰਾ ਖਿਆਲ ਹੈ, ਤਾਂ ਉਹ ਧਿਆਨ ਉੱਥੇ ਹੀ ਰਹਿੰਦਾ ਸੀ ਅਤੇ ਪੂਰੇ ਫੋਕਸ ਨਾਲ ਉਹ ਚੀਜ਼ ਸਿੱਖੀ ਵੀ ਜਾਂਦੀ ਸੀ ਅਤੇ ਉਹ ਚੀਜ਼ ਦੇ ਵਧੀਆ ਰਿਜ਼ਲਟ ਵੀ ਆਉਂਦੇ ਸੀ। ਇਤਿਹਾਸ 'ਚ ਇਹ ਵੀ ਲਿਖਿਆ ਗਿਆ ਕਿ ਸ਼ੇਰ ਦਾ ਸਾਹਮਣਾ ਕਰਦੇ ਟਾਈਮ ਹਰੀ ਸਿੰਘ ਦੇ ਹੱਥੋਂ ਆਪਣੀ ਤਲਵਾਰ ਵੀ ਛੁੱਟ ਗਈ ਸੀ। ਉਸ ਤੋਂ ਬਾਵਜੂਦ ਵੀ ਹਰੀ ਸਿੰਘ ਨੇ ਆਪਣਾ ਜਿਗਰਾ ਦਿਖਾਇਆ ਅਤੇ ਸ਼ੇਰ ਦਾ ਜਬਾੜਾ ਪਾੜਤਾ। ਇਹ ਸਭ ਕੁਝ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਜੀ ਬੜੇ ਖੁਸ਼ ਹੋਏ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨੂੰ ਨਲੂਏ ਦੀ ਉਪਾਧੀ ਦਿੱਤੀ। ਹੁਣ ਨਲੂਏ ਦੀ ਉਪਾਧੀ ਕਿਉਂ ਦਿੱਤੀ, ਕੀ ਕਾਰਨ ਸੀ ਉਹਦਾ? ਇਤਿਹਾਸ 'ਚ ਇੱਕ ਰਾਜਾ ਨਲ ਹੁੰਦਾ ਸੀ। ਉਹ ਰਾਜਾ ਇਸ ਕਰਕੇ ਮਸ਼ਹੂਰ ਸੀ ਕਿ ਉਹਨੇ ਸ਼ੇਰ ਨਾਲ ਲੜਾਈ ਲੜੀ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਰਾਜੇ ਨਲ ਬਾਰੇ ਪਤਾ ਸੀ ਕਿ ਰਾਜੇ ਨਲ ਨੇ ਸ਼ੇਰ ਨਾਲ ਕਿੰਨੀਆਂ ਲੜਾਈਆਂ ਲੜੀਆਂ ਅਤੇ ਉਹ ਲੜਾਈਆਂ ਜਿੱਤਿਆ ਵੀ ਅਤੇ ਸ਼ੇਰ ਨੂੰ ਮੌਤ ਦੇ ਘਾਟ ਵੀ ਉਤਾਰਿਆ।
ਤੇ ਇਸ ਕਰਕੇ ਹਰੀ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਨਲ ਦੀ ਉਪਾਧੀ ਦਿੱਤੀ। ਉਦੋਂ ਤੋਂ ਹੀ ਹਰੀ ਸਿੰਘ ਦਾ ਨਾਂ ਹਰੀ ਸਿੰਘ ਨਲੂਆ ਹੋ ਗਿਆ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਕਸੂਰ ਨੂੰ ਫਤਿਹ ਕੀਤਾ ਸੀ, ਕਸੂਰ ਦੀ ਜੰਗ ਫਤਿਹ ਕੀਤੀ ਸੀ, ਉਸ ਲੜਾਈ 'ਚ ਹਰੀ ਸਿੰਘ ਨਲੂਆ ਉਹਨਾਂ ਦੇ ਨਾਲ ਸੀ ਤੇ ਉਸ ਟਾਈਮ ਹਰੀ ਸਿੰਘ ਨਲੂਆ ਦੀ ਉਮਰ ਸਿਰਫ ਪੰਦਰਾਂ ਸਾਲ ਸੀ। ਇੱਕ ਵਾਰ ਦੀ ਗੱਲ ਹੈ ਵੀ ਹਰੀ ਸਿੰਘ ਨਲੂਆ ਆਪਣਾ ਦਰਬਾਰ ਲਾ ਕੇ ਬੈਠੇ ਸੀ। ਜਦੋਂ ਸਿਚਨੀ ਦੀ ਜੰਗ ਫਤਿਹ ਕਰਕੇ ਆਏ ਸੀ, ਉਸ ਤੋਂ ਬਾਅਦ ਉਹਨਾਂ ਨੇ ਆਪਣਾ ਦਰਬਾਰ ਲਾਇਆ ਹੋਇਆ ਸੀ। ਉਸੇ ਦਰਬਾਰ 'ਚ ਇੱਕ ਪੰਡਿਤ ਹਰੀ ਸਿੰਘ ਨਲੂਆ ਕੋਲ ਆਇਆ ਤੇ ਹਰੀ ਸਿੰਘ ਨਲੂਆ ਨੂੰ ਬੇਨਤੀ ਕੀਤੀ ਕਿ ਮੈਂ ਆਪਣੇ ਬੇਟੇ ਦਾ ਵਿਆਹ ਕੀਤਾ ਸੀ, ਪਰ ਵਿਆਹ ਜਦੋਂ ਹੋਇਆ, ਜਦੋਂ ਬਰਾਤ ਆਪਾਂ ਲੈ ਕੇ ਆ ਰਹੇ ਸੀ ਤਾਂ ਰਸਤੇ 'ਚ ਪਠਾਣਾ ਨੇ ਜੋ ਕੁੜੀ ਨਾਲ ਵਿਆਹ ਹੋਇਆ ਸੀ ਉਹ ਕੁੜੀ ਨੂੰ ਚੁੱਕ ਕੇ ਲੈ ਗਏ। ਤਾਂ ਹਰੀ ਸਿੰਘ ਨਲੂਆ ਨੇ ਇਸ ਗੱਲ 'ਤੇ ਬੜੀ ਹੈਰਾਨਗੀ ਪ੍ਰਗਟ ਕੀਤੀ, ਉਹ ਬੜੇ ਹੈਰਾਨ ਹੋਏ ਤੇ ਉਸ ਪੰਡਿਤ ਨੂੰ ਪੁੱਛਿਆ, ਜਦੋਂ ਇੰਨੀ ਬਰਾਤ ਸੀ, ਦਸ ਪੰਦਰਾਂ ਤੁਸੀਂ ਲੋਕ ਸੀ, ਉਸ ਟਾਈਮ ਪਠਾਣ ਦਾ ਮੁਕਾਬਲਾ ਤੁਸੀਂ ਨਹੀਂ ਕਰ ਸਕੇ, ਤਾਂ ਮੈਂ ਇਕੱਲਾ ਬੰਦਾ ਕਿੱਥੋਂ ਕਰ ਲਾਂਗਾ? ਇਹ ਗੱਲ ਹਰੀ ਸਿੰਘ ਨਲੂਆ ਨੇ ਸਿਰਫ ਉਹ ਪੰਡਿਤ ਨੂੰ ਸਮਝਾਉਣ ਵਾਸਤੇ ਕਹੀ ਸੀ ਵੀ ਜਦੋਂ ਤੁਸੀਂ ਇੰਨੇ ਲੋਕ ਮਿਲ ਕੇ ਉਸ ਚੀਜ਼ ਦਾ ਮੁਕਾਬਲਾ ਨਹੀਂ ਕਰ ਸਕਦੇ ਤਾਂ ਤੁਸੀਂ ਮੇਰੇ ਕੋਲ ਕੀ ਕਰਨ ਆਏ ਹੋ? ਉਸ ਤੋਂ ਬਾਅਦ ਹਰੀ ਸਿੰਘ ਨਲੂਆ ਨੇ ਉਸ ਪੰਡਿਤ ਦੀ ਬੇਨਤੀ ਪ੍ਰਵਾਨ ਵੀ ਕੀਤੀ। ਤਾਂ ਪੰਡਿਤ ਦੀ ਬੇਨਤੀ ਪ੍ਰਵਾਨ ਕਰਨ ਤੋਂ ਬਾਅਦ ਹਰੀ ਸਿੰਘ ਨਲੂਆ ਆਪਣੀਆਂ ਫੌਜਾਂ ਦੇ ਨਾਲ ਪਠਾਣਾ ਕੋਲ ਗਏ, ਉਹਨਾਂ ਦਾ ਸਾਹਮਣਾ ਕੀਤਾ, ਉਹਨਾਂ ਨਾਲ ਲੜਾਈ ਕੀਤੀ ਤੇ ਉਸ ਕੁੜੀ ਨੂੰ ਛੁਡਵਾ ਕੇ ਆਪਣੇ ਕੋਲ ਲੈ ਆਏ। ਫਿਰ ਜਦੋਂ ਉਸ ਕੁੜੀ ਨੂੰ ਹਰੀ ਸਿੰਘ ਨਲੂਆ ਨੇ ਪੁੱਛਿਆ ਵੀ ਦੱਸੋ ਤੁਹਾਡਾ ਘਰ ਕਿੱਥੇ, ਅਸੀਂ ਤੁਹਾਨੂੰ ਛੱਡ ਕੇ ਆਉਂਦੇ ਹਾਂ, ਤਾਂ ਉਸ ਕੁੜੀ ਨੇ ਕਿਹਾ, ਜਿਹੜਾ ਸਹੁਰਾ ਪਰਿਵਾਰ, ਜਿਹੜਾ ਮੇਰਾ ਹੋਣ ਵਾਲਾ ਪਤੀ ਮੈਨੂੰ ਉਸ ਸਮੇਂ ਬਚਾ ਨਹੀਂ ਸਕਿਆ ਜਦੋਂ ਮੈਨੂੰ ਸਭ ਤੋਂ ਜ਼ਿਆਦਾ ਲੋੜ ਸੀ, ਤਾਂ ਹੁਣ ਮੇਰੀ ਜ਼ਿੰਦਗੀ ਉਹਦੇ ਨਾਲ ਗੁਜ਼ਾਰਨ ਦਾ ਮਤਲਬ ਹੀ ਨਹੀਂ ਬਣਦਾ, ਤਾਂ ਮੈਂ ਉਸ ਪਰਿਵਾਰ ਕੋਲ ਨਹੀਂ ਜਾਣਾ ਚਾਹੁੰਦੀ। ਹੁਣ ਉਹ ਕੁੜੀ ਵੀ ਆ ਕੇ ਹਰੀ ਸਿੰਘ ਨਲੂਆ ਦੀ ਫੌਜ 'ਚ ਸ਼ਾਮਲ ਹੋਈ ਤੇ ਅੱਗੇ ਚੱਲ ਕੇ ਉਹਨੇ ਜੰਗਾਂ 'ਚ ਵੀ ਹਿੱਸਾ ਲਿਆ। ਹੁਣ ਅੱਗੇ ਦਾ ਜੋ ਇਤਿਹਾਸ ਹੈ Sardar Hari Singh Nalwa ਨਾਲ ਜੁੜਿਆ ਹੋਇਆ, ਕੀ ਕੀ ਉਪਾਧੀਆਂ ਉਹਨਾਂ ਨੂੰ ਮਿਲੀਆਂ ਤੇ ਕੀ ਕੀ ਉਹਨਾਂ ਨੇ ਜੰਗਾਂ ਕਿਹੜੀਆਂ-ਕਿਹੜੀਆਂ ਅੱਗੇ ਫਤਿਹ ਕੀਤੀਆਂ, ਵੀਡੀਓ ਦੇ ਅਗਲੇ ਭਾਗ 'ਚ ਆਪਾਂ ਗੱਲ ਕਰਾਂਗੇ ਤੇ ਅਗਲਾ ਭਾਗ ਆਪਾਂ ਇਸ ਵੀਡੀਓ ਦਾ ਜਲਦ ਹੀ ਲੈ ਕੇ ਆਵਾਂਗੇ, ਤਾਂ ਵੀਡੀਓ ਨਾਲ ਜੁੜੇ ਰਹੋ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਅਗਲੀ ਵੀਡੀਓ ਆਪਾਂ ਜਲਦ ਹੀ ਲੈ ਕੇ ਆਵਾਂਗੇ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।